ਕੋਈ ਸੇਰ ਕੀ ਕਰਵੇ ਕਿ ਦਿੱਲੀ ਤੁਹਾਡੇ ਵਲੋਂ ਉਹਦੇ ਬਦਲ ਸਕਦਾ ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੁਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰ ਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕਨਸੀਡਰੇਸ਼ਨ ਇੱਕ ਅੱਛੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਕੈਂਡੀ ਅਬ ਇਸ ਯੂ ਤੇ ਡਵੈਲਪਮੈਂਟ ਨੂੰ ਕੌਨਸਟ ਮੰਗ। ਇਹ ਇੱਕ ਡੈਮੋਕਰੈਟਿਕ ਵੇ ਹੈ ਕਿ ਉਹ ਆਪਣੀ ਸਹਿਮਤੀ ਨਾਲ ਕੋਈ ਆਪਣੇ ਦਮੰਦਾ ਚੁਣੇ ਸਰਪੰਚ ਦੀ ਬਟ ਵਿਦਾਊਟ ਐਨੀ ਕੰਸਿਡਰੇਸ਼ਨ। ਬਟ ਜੇ ਜਿਹੇ ਬੋਲੀ ਲਾ ਕੇ ਦੀ ਗੱਲ ਧਿਆਨ ਆ ਜੀ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮਨੇ ਡੀਸੀਬੀ ਤੇ ਐਸਡੀਐਮ ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਪੜਤਾਲ ਕਰਨ। ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਜੇ ਅਸੀਂ ਜੋ ਵੀ ਲਾਅ ਪੁੱਲ ਤੇ ਐਕਸ਼ਨ ਹੁੰਦਾ ਉਹਦਾ ਉਲਮਾ ਹੈ ਜੀ